جے گے اگلے ڈائی سال ڈیڑھ سال جے لڑنوں گے اگلے ڈیڑھ سال جے کتھے ہو جاؤ گے اگلے ڈیڑھ سال واچ بولو گے اگلے ڈیڑھ سال تو سرکار کوئی دنیا دی طاقت نہیں روک دی اور میں آ میڈیا والے میرے برا ہے اینا بنا سا گزارا نہیں یہ سارے سر دے تاج ہے ਪਰ ਉਹ ਵਿਚਾਰੇ ਸਾਨੂੰ ਕਈ ਵਾਰੀ ਚਾਹ ਪੀਂਦੇ ਆਦੇ ਦੁੱਖੜੇ ਰੋਕੇ ਜਾਂਦੇ ਆ ਅਸੀਂ ਕੀ ਕਰੀਏ ਮਾਲਕ ਕਹਿੰਦਾ ਇਹ ਬੰਦੇ ਚੰਗੇ ਆ ਔਰ ਮਾਲਕ ਵੀ ਵਿਚਾਰੇ ਦੁਖੀ ਆ ਕਿਉਂਕਿ ਉਹ ਕਹਿੰਦੇ ਉਤਾਰ ਦਿਓ ਇਹ ਖਬਰ ਆ ਆ ਫਲਾਣਾ ਬੰਦਾ ਬੋਲਦਾ ਇਹ ਲਾ ਦਿਓ ਦੂਜੀ ਲਾ ਦਿਓ ਆਪਣਾ ਧਰਨਾ ਬੜਾ ਸ਼ਹਿਰ ਨਾਲ ਚੱਲੇ ਪਰ ਇਹ ਕੋਸ਼ਿਸ਼ ਕਰਦੇ ਆ ਉਹ ਚਾਰੇ ਮਾਲਕ ਵੀ ਕਰਦੇ ਮੈਂ ਐਵੇਂ ਕਹਾਂ ਇਹਨਾਂ ਨੂੰ ਰੋਕ ਚਲਾ ਦਿੰਦੇ ਆ ਧਰਨਾ ਹਟਾ ਕੇ ਕੀ ਲੜਾਈ ਅੱਜ ਬਾਜਵਾ ਨਹੀਂ ਪਹੁੰਚੇ ਦਰਨੇ ਪਰ ਤੁਹਾਨੂੰ ਲੱਗਦਾ ਲੜਾਈ ਹੋਗੀ ਇਹ ਐਡਾ ਚਲਾ ਦੇਂਗੇ ਕੌਣੀ ਸਾਹ ਆਏ ਐ ਉਹ ਇਹ ਸਾਰੀ ਗੱਲ ਤੇ ਤਬਾੜ ਨਹੀਂ ਕਰਦਾ ਲੜਾਈ ਥੋੜੀ ਮੋਟੀ ਹੁੰਦੀ ਆ ਸਕੇ ਭਰਾਵਾਂ ਚ ਹੁੰਦੀ ਆ ਮੀਆਂ ਬੀਬੀ ਚ ਹੁੰਦੀ ਆ ਭੈਣ ਭਰਾ ਚ ਹੁੰਦੀ ਆ ਚਾਚੇ ਤਾਇਆ ਚ ਹੁੰਦੀ ਆ ਪਰ ਜਦੋਂ ਵਿਆਹ ਆ ਜਾਂਦਾ ਵਿਆਹ ਜਾ ਘਰੇ ਕੋਈ ਦੋਖਾ ਹੋ ਜਾਏ ਜਾਂ ਕੋਈ ਸੋਖਾ ਹੋ ਜਾਏ ਜਾਂ ਪਰਿਵਾਰ ਤੇ ਕੋਈ ਮੁਕਤਾ ਪੈ ਜਾਏ ਲੜਾਈ ਆ ਜਾਏ ਫਿਰ ਸਾਰਾ ਕੱਬਰ ਸਿਰ ਜੋੜ ਲੈਂਦਾ ਕੀ ਹੁਣ ਪਰਿਵਾਰ ਦੀ ਗੱਲ ਹੈ ਜਿਵੇਂ ਪੰਜਾਬ ਤੇ ਗੱਲ ਹੋਣੀ ਹੈ ਪੰਜਾਬ ਦੀ ਗੱਲ ਪੰਜਾਬੀਅਤ ਦੀ ਗੱਲ ਪੰਜਾਬ ਦੇ ਕਿਸਾਨ ਦੀ ਗੱਲ ਦੱਬੇ ਤੇ ਮਿੱਟੇ ਪੁੱਛਲਿਆਂ ਦੀ ਗੱਲ ਕਿੱਤੀ ਤੇ ਕਾਮਿਆਂ ਦੀ ਗੱਲ ਉਦੋਂ ਬਾਰਾ ਕੁਝ ਪਿਆਕ ਕੇ ਸਾਰੀ ਕਾਂਗਰਸ ਸਿਰ ਜੋੜ ਕੇ ਲੜੂਗੀ ਤੁਸੀਂ ਪਰਵਾਹ ਨਾ ਕਰੋ ਸਿਰ ਜੋੜ ਕੇ ਲੜੇਗੀ ਜਿੰਦਾਬਾਦ ਜਿੰਦਾਬਾਦ ਤੇ ਪੱਤਰਕਾਰੋ ਭਰਾਓ ਅੱਜ ਤੋਂ ਬਾਅਦ ਇਹ ਕਹਿਣਾ ਬੰਦ ਕਰ ਦਿਓ ਕਿ ਸਾਡੀ ਲੜਾਈ ਹੈ ਨਾ ਲੜਾਈ ਹੈ ਪਰ ਇਹ ਵੀ ਕਹਿਣਾ ਬੰਦ ਕਰ ਦਿਓ ਕਿ ਚਾਰ ਪੰਜ ਦਾ ਕਾ ਮੁੱਖ ਮੰਤਰੀ ਦੇ ਇਹ ਉਹ ਉਧਰੋਂ ਮੀਡੀਆ ਵਾਲੇ ਕਹਿ ਰਹੇ ਨੇ ਯੂਕੇਨ ਚਲਾ ਦਿਓ ਆਪਣੇ ਵਾਲੇ ਕਹਿੰਦੇ ਯਰੇ ਤਾਂ ਪੰਜ ਹੈ ਸਾਡੇ ਕਿਸੇ ਬੰਦੇ ਨੇ ਨਹੀਂ ਆਖਿਆ ਮੁੱਖ ਮੰਤਰੀ ਬਣਨਾ ਲਾ ਮੈਂ ਤਾਂ ਮੰਤਰੀ ਵੀ ਨਹੀਂ ਬਣਨਾ ਮੁੱਖ ਮੰਤਰੀ ਤਾਂ ਛੱਡ ਮੈਂ ਤਾਂ ਐਂ ਹੀ ਕੰਮ ਕਰਨਾ ਜਿਹੜਾ ਬਿੱਜ ਲਈ ਸਰਕਾਰ ਸਾਡੇ ਬੰਦਿਆਂ ਨੇ ਬਣਾਉਣੀ ਆ ਖੜੇ ਮੰਤਰੀ ਬਣਨਗੇ ਤੇ ਮੁੱਖ ਮੰਤਰੀ ਬਣਨਗੇ ਸਾ ਯਾਰ ਮੇਰਾ ਸਾਡਾ ਦਾ ਟੌਰ ਹੋਏਗਾ ਜੋ ਸੰਗਠਨ ਦਾ ਆਗਮੀ ਹੈ ਜਿਹਦੇ ਕੋਲੇ ਜਾਵਾਂਗੇ ਉਹ ਆਖੂਗਾ ਯਾਰ ਇਹ ਬਹੁਤ ਤੇਜ਼ਦਾ ਹੁੰਦਾ ਸੀ 10 ਬਈ ਵੇਰੇ ਕਿਸਾਬ ਕੀ ਕੰਮ ਬੋਲੋ ਭਾਈ ਹੈ ਨਹੀਂ ਤਾਂ ਤੁਹਾਡਾ ਇਕੱਲੇ ਆਦਾ ਹੀ ਕੰਮ ਚੱਲੂਗਾ ਸੋ ਮੈਂ ਆਦਾ ਲੋਕਾਂ ਦਾ ਦਿਲ ਜਿੱਤਣਾ ਚਾਹੀਦਾ ਹੈ ਦਿਲ ਜਿੱਤਣਾ ਚਾਹੀਦਾ ਸੋ ਸਾਡਾ ਕੰਮ ਆਮ ਲੋਕਾਂ ਦੀ ਲੜਾਈ ਲੜਨਾ ਗਰੀਬਾਂ ਦੀ ਮਹਿਲਾਵਾਂ ਵੀ ਜਿਨ੍ਹਾਂ ਨੂੰ 1000 ਰੁਪਏ ਨਹੀਂ ਦਿੱਤਾ ਭਗਵੰਤ ਮਾਨ ਨੇ ਧੋਖਾ ਕੀਤਾ ਉਹਨਾਂ ਦੀ ਲੜਾਈ ਲੜਮੈਂ। ਇਹ ਲੜਾ ਦੇ। ਪਰ ਮੈਂ ਅੱਜ ਦਾ ਜਿਹੜਾ ਧਰਨਾ ਹੈ ਬੇਮਸਾਲ ਉਹ ਠੀਕ ਹੈ ਯਾਰ। ਨੀਚੋ ਬੰਦਾ ਕਿਉਂਕਿ ਵਿਚਾਰਾ ਇੱਕ ਹੀ ਕੁਰਤਾ ਪਾ ਕੇ ਆਇਆ ਹੈ। ਮਹਾਰਾਜ ਮੈਨੂੰ ਇਹ ਤਾਂ ਹੈ ਵੀ ਮੈਂ ਘੰਟੇ ਬਾਅਦ ਬਦਲਣਾ ਹੈ। ਜਿਹੜੇ ਇੱਧਰ ਖੜੇ ਉਹਨਾਂ ਨੂੰ ਲੱਗਦਾ ਵੀ ਯਾਰ ਹੁਣ 4 ਘੰਟੇ ਬਦਲਿਆ ਤੇ ਜਾਣਾ ਨਹੀਂ। ਕਿਉਂਕਿ ਪਿੰਡ ਜਾ ਕੇ ਬਦਲਣਾ ਪੈਣਾ ਹੈ। ਏ ਮਾੜਾ ਜਿਹਾ ਭਰੇਜਾ ਲੇਕਿਨ ਪੂਰੀ ਕਾਂਗਰਸ ਇੱਕ ਮੁਠ ਅੱਜ ਮੈਂ ਮੇਰੇ ਲੀਡਰ ਸਹਿਬਾਨਾਂ ਦਾ ਜਿੰਨੇ ਵੀ ਸਾਡੇ ਲੀਡਰ ਸਹਿਬਾਨ ਦੇ ਖਾਸ ਕਰਕੇ ਬਲਬੀਰ ਸਿੰਘ ਸਿੱਧੂ ਸਾਹਿਬ ਦਾ ਮੈਂ ਬੜਾ ਦਿਲ ਦੀਆਂ ਗਹਿਰਾਂਜਾਂ ਤੋਂ ਮਸ਼ਕੂਰ ਹਾਂ ਕਿ ਤੁਸੀਂ ਲੋਗਾਂ ਨੇ ਆਪਣੇ ਆਪ ਆ ਪਿੱਛੇ ਦੇ ਅਸੀਂ ਕੀਤਾ ਸੀ ਪ੍ਰੋਗਰਾਮ ਇਹ ਜਿਹੜਾ ਕੰਮ ਚਲਾ ਰੱਖਿਆ ਸੋ ਇਹ ਚੰਗਾ ਕੰਮ ਹੈ ਲੜਦੇ ਰਹੋ ਲੜਦੇ ਰਹੋ ਲੜਦੇ ਰਹੋ ਔਰ ਨੌਜਵਾਨਾਂ ਨੂੰ ਬੇਨਤੀ ਹੈ ਗੁਰਸ਼ਰਨਕੌਰ ਰੰਦਾਵਾ ਅਰਜੀਆਂ ਬੀਬੀਆਂ ਜਿਹੜੀਆਂ ਰਾਜਕੁਮਾਰ ਵੇਕਾ ਜੀ ਇਹ ਸੋਚਦੀਆਂ ਸਾਡੀ ਵਾਰੀ ਕਦੋਂ ਆਊਗੀ ਨੌਜਵਾਨ ਮੁੰਡਾ ਸੋਚਦਾ ਸਾਨੂੰ ਕਦੋਂ ਤਿੰਨ ਅੱਖਰ ਲੱਗਣਗੇ ਮੈਂ ਬਾਬਾ ਸੁੱਖ ਰੱਖੇ ਐਤ ਕੀ 2027 ਮਹਿਲਾਵਾਂ ਤੇ ਨੌਜਵਾਨ ਅੱਡੇ ਕਰਦੇ ਆਂਗੇ ਅੱਡੇ ਨੌਜਵਾਨ ਤੇ